ਆ ਗੋਰਾ ਰਸਾਲੂ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਪੈਂਦੀ ਰੇਡ ਹੈ, ਵਾਧੇ ਕਦਮ ਨੇ। ਏ ਬੱਲੇ ਬੱਲੇ, ਏ ਏ ਏ ਏ ਏ ਏ ਏ ਸੁਰਰਾ ਸੁਰਰਾ ਜੇ ਪਾਉਂਦੀ ਫਰਿਆਦ ਦੇ ਤੇਜੀ ਸਰਪੰਚ ਬਣਾਉਂਦੀਆਂ ਗੇਂਦਾ ਲੰਬੜ ਕਹਿੰਦੇ ਆ ਵੀ ਫਰਿਆਦ ਦੇ ਲਈ ਤਿੰਨ ਜੱਫੇ ਪੰਜ ਹਜ਼ਾਰ ਦੇ।
ਸਿਰਾ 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 ਜੇ ਪਾਉਂਦੀ। ਏ ਏ ਏ ਏ ਹੱਟ ਪਿੱਛੇ, ਹੱਟ ਪਿੱਛੇ, ਹੱਟ ਪਿੱਛੇ, ਹੱਟ ਪਿੱਛੇ।
ਟੱਕਰ ਟੱਕਰ ਟੱਕਰ, ਏ ਬੱਲੇ ਬੱਲੇ। ਇਹ ਤੇ ਸਮਾਂ ਦੱਸੂਗਾ, ਇਹ ਤੇ ਸਮਾਂ ਦੱਸੂਗਾ। ਸ਼ਾਇਦ ਸ਼ਾਇਦ ਅਲੀ ਦੀ ਰੇਡ ਹੈ। ਲੈ ਵੀ ਹਰਿਆਣੇ ਵਾਲਿਆ ਸ਼ੀਲੂ ਆ, ਦੁਨੀਆ ਟੱਕਰ ਚਾਹੁੰਦੀ ਹੈ, ਦੁਨੀਆ ਟੱਕਰ ਚਾਹੁੰਦੀ ਹੈ। ਬਠਿੰਡੇ ਵਾਲਿਆ ਕਾਢੋ ਕਰੰਟ, ਕਾਢੋ ਕਰੰਟ, ਕਾਢੋ ਕਰੰਟ, ਕਾਢੋ ਕਰੰਟ। ਇਹ ਸ਼ਾਇਦ ਤੇ ਜੀਤ।
ਆਓ ਮਾਰਦਾ ਛਾਲਾ, ਆਓ ਮਾਰਦਾ, ਆਓ ਸ਼ਕਰਪਰੀਆ ਨੌਜਵਾਨ ਮੈਦਾਨ ਦੇ ਵਿੱਚ ਇਸ ਵੇ ਚੜ੍ਹਦੀ ਬਰੇਸਾ ਤੇ ਮੁੱਛ ਫੁੱਟ ਗੱਭਰੂ। ਆਓ ਨੌਜਵਾਨ ਕਬੱਡੀ ਪਾ ਰਿਹਾ ਬੂਰੀਆ ਸ਼ੀਸ਼ਰ ਵਾਲਾ। ਫਰਿਆਦ ਫਰਿਆਦ ਫਰਿਆਦ।
ਟੱਕਰ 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 ਮੇਰੇ ਮਿੱਤਰੋ, ਤੇ ਬਾਈ ਹਜ਼ਾਰ ਤੇ ਗੱਲ ਪੁੱਜੀ ਹੋਈ ਹੈ। ਗਿੰਦਾ ਕਹਿੰਦਾ ਸਾਡਾ ਵੀਰ ਲੰਬੜ, ਤੇਜੀ ਸਰਪੰਚ ਕਹਿੰਦਾ ਸ਼ਾਜੀ ਦੀਆਂ ਤਿੰਨ ਰੇਡਾਂ ਆ ਪੰਜ ਹਜ਼ਾਰ ਦੀਆਂ, ਆ ਪੰਜ ਹਜ਼ਾਰ ਦੀ ਪਹਿਲੀ ਪੈ ਗਈ ਮੇਰੇ ਵੀਰੋ।
ਹਟ ਰਸਾਲੂ ਪਿੰਡ ਵਾਲਾ ਕਬੱਡੀ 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 ਆ ਕਬੱਡੀ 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 ਕਬੱਡੀ।
ਕਿਆ ਬਾਤ ਹੈ, ਕਿਆ ਬਾਤ ਹੈ, ਤਾੜੀਆਂ ਵੱਜ ਗਿਆ।
ਫਰਿਆਦ
ਫਿਰ ਨੌਜਵਾਨ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ, ਗਿਆਰਾਂ ਸੌ ਦੀ ਲੱਗਦਾ। ਦੂਜੀ ਦੂਜੀ ਇੱਕੀ ਸੌ।
ਨਰਪਾਲ ਸੈਣੀ ਮਾਜਰਾ ਪੰਜ ਹਜ਼ਾਰ। ਤੀਜੀ ਰੇਡ ਮੈਦਾਨ ਦੇ ਵਿੱਚ ਇਸ ਵੇ ਸ਼ੀਸ਼ਰ ਵਾਲਾ ਬੂਰੀਆ ਪਾਉਂਡੀ ਵਧਿਆ ਹੋਇਆ, ਪਰ ਕੌਣ?
ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਹਾਂ ਡੱਗੋ ਵਾਲਾ, ਡੱਗੋ ਵਾਲਾ ਸ਼ਰਮਾ, ਹਾਂ ਮੇਲਾ ਨੱਚ ਉੱਠਿਆ, ਮੇਲਾ ਨੱਚ ਉੱਠਿਆ ਮੇਰੇ ਮਿੱਤਰੋ।
ਆਹ ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ ਇਹ
ਪੰਜ ਹਜ਼ਾਰ ਗਿੰਦਾ ਲੰਬੜ ਪੜਾਉਂਦੀਆਂ ਤੇਜੀ ਵੱਲੋਂ ਪੰਜ ਹਜ਼ਾਰ ਦੀ ਦੂਜੀ ਕਬੱਡੀ, ਪੰਜ ਹਜ਼ਾਰ ਦੀ। ਆਓ ਸ਼ਾਦੀ ਸ਼ਾਦੀ ਹੋ ਗਈ।
ਚ ਫੇਰ ਤਿਆਰ ਹੈ ਜਾਫੀ ਚਾਰ ਤਿਆਰ ਨੇ ਕਿ ਬੱਟ ਤੇ ਨਾ ਪਾਉਂਦੀ ਕਦੇ ਇਹ ਲਾਲਣਾ ਪੈਂਦਾ ਏ ਗਰਾਊਂਡਾਂ 'ਚ ਹੱਡਾਂ ਨੂੰ ਬੋਲਣਾ ਰੋਬ ਕਬੱਡੀ ਕਬੱਡੀ ਕਰਦਾ ਹੋਇਆ ਫਿਰ ਮੈਦਾਨ ਦੇ ਵਿੱਚ ਤਿਆਰ ਹੈ। ਜਾਫੀ ਚਾਰ ਤਿਆਰ ਨੇ, ਫਰਿਆਦ ਕਾਕਾ ਨਾਲ ਮਲੂਕ, ਆ ਮਲੂਕ ਮਲੂਕ ਵਾਲੀ, ਮਲੂਕ ਵਾਲੀ।
ਹਾਂ ਮਲੂਕ ਚਿੱਤ ਕੱਢ ਕੇ, ਕਿੱਲ ਕੱਢ ਕੇ ਕੀਤੀ ਫਲ ਆਵੇਗਾ ਤੈਨੂੰ ਗਿਆਰਾਂ ਹਜ਼ਾਰ ਰੁਪਇਆ ਵਿਸ਼ੇਸ਼ ਤੌਰ ਤੇ ਦਿੱਤਾ ਜਾਵੇਗਾ। ਲਓ ਵੇਖਦਾ ਵੀ ਇਸ ਸਮੇਂ, ਲਓ ਕਹਿੰਦੇ ਵੀ ਨੌਜਵਾਨ bullet shillu ਟੱਕਰ ਅੱਤ ਸਿਰਾ, ਟੱਕਰ ਅੱਤ ਸਿਰਾ, ਅੱਤ ਸਿਰਾ shillu ਆਓ ਅੱਤ ਟੱਕਰ ਟੱਕਰ bullet ਟੱਕਰ bullet shillu ਟੱਕਰ shillu ਓ ਲਾ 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 ਲਾ, ਹਾ ਲਾ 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 ਲਾ, ਹਾ ਲਾ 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 ਲਾ।
ਏ ਏ ਏ ਏ ਆਓ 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 ਨਜ਼ਾਰਾ, ਆਓ ਨਜ਼ਾਰਾ। ਕਬੱਡੀ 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 ਸਿਰਾ ਲਾ ਸੈਣੀ ਮਾਜਰੇ ਦੇ ਵਿੱਚ ਦੁਨੀਆ ਦੇ ਵਿੱਚ ਐਨ ਧੁੰਮ ਪਈ ਹੋਈ ਹੈ ਸੈਣੀ ਮਾਜਰੇ ਦੇ ਕਬੱਡੀ ਕੱਪ ਦੀ। ਆਹ ਨੌਜਵਾਨ ਬੁਰੀਆ ਸ਼ੇਸ਼ਨ ਵਾਲਾ ਫਰਿਆਦ,
ਏ ਫਰਿਆਦ, ਓਏ ਫਰਿਆਦ ਕਹਿੰਦੇ ਦੁੱਗ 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 ਦੁੱਗ।
ਫਰਿਆਦ,